ਦੇਖੋ ਅੱਜ ਕਮੇਟੀ ਨੇ ਕਿਉਂ ਕਿਹਾ ਕਿ ਲੋਕ ਕਹਿੰਦੇ ਨੇ ਭਲਵਾਨ ਸਮੈਕ ਪੀਂਦੇ ਨੇ। ਵੀਡੀਓ ਪੂਰਾ ਦੇਖਣਾ, ਲਾਈਕ ਤੇ ਸ਼ੇਅਰ ਕਰਨਾ, ਚੈਨਲ Kabaddi101 ਨੂੰ ਸਬਸਕ੍ਰਾਈਬ ਕਰਨਾ।
ਮੱਖਣ ਮੱਖੀ ਜੀ ਕਿੱਥੇ ਜੇ? ਆ ਅੱਗੇ ਆ ਜਾਓ। ਆ ਮੱਲ ਜਿਹੜਾ ਇੱਥੋਂ ਤਿਆਰ ਹੋਇਆ ਆ, ਗੋਪੀ ਤੁਹਾਡੇ ਸਾਹਮਣੇ ਖੇਡਣਾ, ਉਹ ਵੀ ਇੱਥੋਂ ਤਿਆਰ ਹੋਇਆ। ਇਹ ਸਮੈਕ ਪੀਂਦੇ ਆ? ਮੈਂ ਸਮੈਕ ਪੀਂਦਾ? ਦੱਸਿਓ ਮਾੜਾ ਸਾਰਾ ਜਿਹਾ, ਤਾੜੀ ਮਾਰ ਕੇ ਦੱਸਿਓ ਤੁਸੀਂ। ਅੱਜ 10 ਪਿੰਡ ਇਕੱਠੇ ਹੋਏ ਸੀ, 10 ਪਿੰਡ, 10 ਪਿੰਡਾਂ ਦੇ ਮੁੰਡੇ ਆਉਂਦੇ ਸੀ ਇੱਥੇ। ਕੀ ਆ ਇੱਥੇ ਮਾੜਾ ਕੰਮ ਕਰਦੇ ਸੀ? ਜੇ ਕੋਈ ਮਿਹਨਤ ਲਾ ਕੇ ਕੋਈ ਆਪਣੀ ਰੋਟੀ ਤੇ ਲੱਗ ਜਾਂਦਾ, ਬਾਹਰ ਜਾਂਦਾ ਵਾ। ਆ ਗੁਲਜ਼ਾਰੀ ਨੂੰ ਗੱਡੀ ਮਿਲੀ, ਗੁਲਜ਼ਾਰੀ ਕਿੱਥੇ ਸੀ? ਇੱਥੋਂ ਤਿਆਰ ਹੋਇਆ। ਆ ਫਰੰਦੀਪੁਰ ਪਹਿਲਵਾਨ ਆ ਗੋਪੀ, ਇੱਥੋਂ ਤਿਆਰ ਹੋਇਆ। ਇਹ ਕੀ ਆ, ਸਮੈਕ ਪੀਂਦਾ ਸੀ? ਇਹ ਤੁਸੀਂ ਅਸਲ ਦੇ ਵਿੱਚ ਅੱਜ ਤੋਂ ਪਹਿਲਾਂ 5-7 ਸਾਲ, 10 ਸਾਲ ਪਹਿਲਾਂ ਦੀ ਗੱਲ, ਉਦੋਂ ਵੀ ਇਹੋ ਕੰਮ ਕੀਤਾ ਸੀ ਵੀ ਇਹ ਗਰਾਊਂਡ ਬੰਦ ਕਰਕੇ, ਅਖਾੜਾ ਬੰਦ ਕਰਕੇ ਪੈਲੀ ਠੇਕੇ ਤੇ ਦੇਣੀ ਆ। ਉਦੋਂ ਬਚਾਈ ਸੀ ਅਸੀਂ, ਪਰ ਹੁਣ ਮੌਜੂਦਾ ਪੰਚਾਇਤ ਨਹੀਂ ਬਚਾ ਸਕੀ। ਅੱਜ ਤੁਹਾਡੇ ਸਾਹਮਣੇ ਗੇਟ ਬੰਦ ਆ, ਕਿੱਥੇ ਆਣ ਕੇ ਕਬੱਡੀ ਹੋਣ ਡਈ ਆ? ਸਾਰੇ ਸਿਆਣੇ ਤੁਸੀਂ, ਇਸ ਗੱਲ ਸਹੀ ਆ ਕਿ ਗਲਤ ਆ? ਇਹ 10 ਪਿੰਡ ਲਿਖ ਕੇ ਦੇ ਸਕਦੇ ਤੁਸੀਂ, ਜੇ ਕਰਾਉਣਾ ਹੋਵੇ ਹੋ ਸਕਦਾ। ਇਹ ਭਲਾ ਹੀ ਆ, ਸਾਰੇ ਇਲਾਕੇ ਦਾ ਭਲਾ ਵਾ। ਇਹ ਸਾਡਾ ਇਕੱਲੇ ਦਾ ਅਖਾੜਾ, ਭੁੱਟੋ ਦਾ ਅਖਾੜਾ ਨਹੀਂਗਾ। ਇਹ ਇਹੀ ਨਾਂ ਚੱਲਦਾ ਭੁੱਟੋ ਦਾ ਅਖਾੜਾ, ਇਹ ਤਾਂ ਬੰਦ ਹੋਇਆ। ਮੇਰਾ ਅਖਾੜਾ ਨਹੀਂਗਾ, ਮੇਰੇ ਘਰ ਧੀਆਂ ਪੁੱਤ ਮੇਰੇ ਇਕੱਲੇ ਨਹੀਂ ਉੱਥੇ ਤਿਆਰ ਹੁੰਦੇ, ਸਾਰੇ ਪਿੰਡ ਦੇ ਹੁੰਦੇ ਆ। ਇਹ ਸਾਰੇ ਪਿੰਡ ਦੇ ਤਿਆਰ ਕੀਤੇ ਜਾਂਦੇ, ਕਿਸੇ ਨੂੰ ਉੱਥੇ ਮਨਾਹੀ ਨਹੀਂ ਹੈਗੀ, ਚਾਹੇ ਕੋਈ ਨਿੱਕੀ ਜਾਤੀ ਦਾ, ਚਾਹੇ ਵੱਡੀ ਜਾਤੀ ਦਾ, ਚਾਹੇ ਗਰੀਬ ਆ, ਚਾਹੇ ਅਮੀਰ ਆ, ਸਾਰੇ ਬਰਾਬਰ ਉੱਥੇ। ਇਸ ਕਰਕੇ ਮੇਰੀ ਬੇਨਤੀ ਤੁਹਾਡੇ ਸਾਰੇ ਅੱਗੇ ਵੀ ਇਹ ਰਲ ਮਿਲ ਕੇ ਸਾਥ ਦਿਓ ਤੇ ਇਹਨੂੰ ਆਪਾਂ ਕਿਸੇ ਤਰੀਕੇ ਨਾਲ ਅਖਾੜਾ ਬਚਾ